ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬੀਬੀਆਂ ਭੈਣਾਂ ਦੀ ਇੱਕੋ ਇੱਕ ਰੋਜ਼ ਟੈਨਸ਼ਨ ਉਹ ਹੈਗੀ ਹੈ ਜੀ, ਕੀ ਬਣਾਈਏ, ਕੀ ਬਣਾਈਏ, ਕੀ ਬਣਾਈਏ। ਤੇ ਇੱਧਰ ਸਰਦਾਰ ਜੀ ਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ ਹੈਗੀ, ਬਸ ਇੱਕ ਵਾਰ ਦੇਖਣਾ, ਹਾਂ ਕਿਆ ਬਣਾਇਆ, ਜੇ ਮਨਪਸੰਦ ਦੀ ਚੀਜ਼ ਹੈ ਤਾਂ ਖਾ ਲੈਣੀ, ਨਹੀਂ ਬਸ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਮੈਂ ਇੰਨੀ ਕੁ ਗੱਲ ਕਹਿਣੀ ਹੈ ਜੀ, ਮੈਂ ਕਿਹਾ ਕਹਿਣਾ ਹੁਣ ਇੱਥੇ। ਹਾਂ ਲੈ,
ਹਾਂ ਤਾਈ ਆ ਜਾਓ।
ਉਹ ਬੱਲੇ, ਅੱਜ ਦਾ ਸਾਡੀ ਤਾਈ ਹੈ, ਤਾਈ ਵੀਡੀਓ ਬਣਦੀ ਹੈ, ਸਤਿ ਸ਼੍ਰੀ ਅਕਾਲ ਬੁਲਾ ਦੇ ਹੁਣ ਸਾਰੇ।
ਹੈਂ?
ਵੀਡੀਓ ਲੱਗੀ ਵੀ ਬਣ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਮਹਾਰਾਜ ਰਾਜੀ ਰੱਖੇ ਤੁਹਾਡੇ ਬੱਚਿਆਂ ਨੂੰ।
ਲੈ ਵੀ ਹੁਣ ਚਾਹ ਹੈਗੀ ਹੈ ਨਾ?
ਉਹ ਨਹੀਂ, ਚਾਹ ਨਹੀਂ ਪੀਣੀ।
ਨਹੀਂ, ਜਿਹੜੀ ਹੈਗੀ ਹੈ ਐਂ ਕਰ, ਜਿਹੜੀ ਆ ਪ੍ਰੀਤ ਵਾਸਤੇ ਰੱਖੀ ਸੀ ਉਹ ਲੈ, ਉਹ ਪ੍ਰੀਤ
ਚਾਹ ਬਣੀ ਵੀ ਥੋੜੀ ਜਿਹੀ ਪੀ ਲਾ, ਹੈਗੀ ਅੰਦਰ।
ਐਵੇਂ ਕੁੱਟ
ਵਾਲੀ ਦੇ ਦੇ ਹਲ। ਉਹਨੂੰ ਪ੍ਰੀਤ ਨੂੰ ਬਾਅਦ ਚ ਪਾ ਦੂੰਗੇ ਗੱਲ ਨਾ।
ਹਾਂ ਇਹ ਗੱਲ ਹੈਗੀ, ਬਾਅਦ ਚ ਦੇ ਦੂੰਗੇ ਪ੍ਰੀਤ ਨੂੰ। ਵੀ ਮੇਰੀ ਗੱਲ ਇਹ ਤੀ ਨਾਲੇ ਸਰਦਾਰ ਸਾਹਿਬ ਵੀ ਅਸੀਂ ਆਏ ਆ ਜੀ, ਮਾਸੀ ਜੀ ਦੇ ਅੱਜ ਅਖੰਡ ਪਾਠ ਸਾਹਿਬ ਦਾ ਭੋਗ ਪਿਆ।
ਹਾਂ ਲੈ ਤਾਈ ਚਾਹ ਆ ਫੜੀ ਲੈ, ਇਹ ਕੁੱਟੇ ਆ ਫੜਤਾ ਤੈਨੂੰ।
ਜਮੇ ਕੁੱਟ ਕੇ ਦੇ।
ਮੇਰਾ ਦਿਮਾਗ ਇੱਧਰ ਚਲ ਗਿਆ।
ਹਾਂ ਕੀ ਹੋਇਆ?
ਮਾਸੀ ਜੀ ਦੇ ਭੋਗ ਪਿਆ ਤੇ ਉੱਥੇ ਅਸੀਂ ਵੈਸੇ ਹੁਣੇ ਘਰਾਂ ਪਹੁੰਚੇ ਆ, ਦਮ ਟੁੱਟ ਗਿਆ ਸਰਦਾਰ ਜੀ ਉੱਥੇ ਕਦੇ ਉੱਧਰ ਕਦੇ ਉੱਧਰ ਘੁੰਮਦੇ ਰਹੇ।
ਕਿੰਨੇ ਹੋ ਗਏ? 5:30 ਹੋ ਗਏ ਨਾ।
ਮੈਂ ਕਹੀ ਕਿ ਘਰ ਨੂੰ ਚਲੋ, ਘਰ ਨੂੰ ਚਲੋ, ਤੇ ਇਹਨਾਂ ਦੀ ਭਰਜਾਈ ਨੇ ਬਹੁਤ ਜ਼ੋਰ ਲਾਇਆ ਵੀ ਸਬਜ਼ੀ ਲੈ ਜਾਓ, ਸਬਜ਼ੀ ਲੈ ਜਾਓ, ਪਰ ਇਹ ਨਾ ਜੀ ਲੈ ਕੇ ਨਹੀਂ ਜਾਣੀ, ਘਰਾਂ ਹੀ ਬਣਾਉਂਗੇ। ਹੁਣ ਬਣਾ ਲਓ, ਕਿਆ ਬਣਾਉਂਗੇ?
ਤੇਰੇ ਕੋਲ ਮੈਨੂੰ ਐਂ ਦੱਸ, ਤੇਰੇ ਕੋਲ ਘਰ ਹੈ ਨਹੀਂ ਕੁਛ?
ਕਿਉਂ ਦਾਲਾਂ ਪਈਆਂ ਬਣਾ ਦਵਾਂ?
ਫਿਰ ਜਦ ਪਿਆ ਘਰਾਂ ਜਿਹੜਾ ਕੁਝ ਵੀ ਪਿਆ ਹੋਵੇ ਤਾਈ, ਮੈਨੂੰ ਐਂ ਦੱਸ, ਬਾਹਰ ਤੇ ਚੱਕਦੇ ਆਪਾਂ ਚੰਗੇ ਲੱਗਦੇ ਆ, ਜਦ ਘਰਾਂ ਹੀ ਸਾਰਾ ਕੁਝ ਪਿਆ ਹੈ?
ਉਹ ਹਾਂ
ਦੱਸ ਮੈਨੂੰ ਤਾਈ ਮੜੀ ਜੀ
ਕਿਆ ਚੱਕਣਾ?
ਬੋਲ। ਇਹ ਗੱਲ ਓਹੋ, ਇਹਦਾ ਸੱਚ ਉੱਚਾ ਸੁਣਦੀ ਹੈ ਤਾਈ ਨੂੰ, ਇਹ ਵੀ ਪੰਗਾ ਪੈ ਗਿਆ ਇੱਕ ਥੋੜਾ ਜਿਹਾ।
ਦੱਬ ਕੇ ਸੁਣਾ ਮੈਨੂੰ।
ਅੱਖਾਂ ਇਹਦੀਆਂ ਠੀਕ ਹੋ ਗਈਆਂ ਹੁਣ, ਕੰਨਾਂ ਦੇ ਬੋਲੀ ਹੋ ਗਈ ਹੁਣ।
ਕੰਨਾਂ ਦਾ ਘੱਟ ਸੁਣਨ ਲੱਗ ਗਿਆ।
ਅੱਛਾ ਸੁਣ ਮੇਰੀ ਗੱਲ, ਅਸੀਂ ਗਏ ਪਤਾ ਮਾਸੀ ਕੋਲ ਨੂੰ ਅੱਜ, ਉੱਥੇ ਪਿਆ ਅਖੰਡਪੁਰ ਸਾਹਿਬ ਦਾ ਭੋਗ, ਠੀਕ ਹੈ ਨਾ?
ਹਾਂ ਹਾਂ, ਭੋਗ। ਹਾਂ,
ਭਰਜਾਈ ਕਹਿੰਦੀ ਜਾਂਦੇ ਭਾਈ ਜਦ ਜਾਊਂਗਾ ਮੈਨੂੰ ਦੱਸ ਕੇ ਜਾਇਓ, ਸਬਜ਼ੀ ਸੁਬਜੀ ਲੈ ਜਿਓ।
ਅੱਛਾ।
ਇੱਕ ਹੈ ਸਾਡੇ ਕੋਲ ਮੋਟਰਸਾਈਕਲ, ਕੱਪੜੇ ਸਾਡੇ ਇੰਨੇ ਲਿਬੜ ਜਾਣ ਤੇ ਔਖਾ ਹੋਣਾ ਤਾਂ ਸੰਭਾਲ ਹੀ ਤੇ ਹੋਣਾ ਨਹੀਂ ਤਾਂ ਕੁਛ।
ਹਾਂ
ਮੈਂ ਉਹਨੂੰ ਜਵਾਬ ਦੇ ਦਿੱਤਾ, ਮੈਂ ਭਾਬੀ ਅਸੀਂ ਕੁਛ ਨਹੀਂ ਲੈ ਕੇ ਜਾਣਾ ਹੈਗਾ।
ਹਾਂ, ਵੀ ਅਸੀਂ ਕੁਛ ਨਹੀਂ ਲੈ ਕੇ।
ਮੈਂ ਹਾਂ ਬਈ ਘਰਾਂ ਬਣਾ ਕੇ ਖਾ ਲੂੰਗੇ। ਹੁਣ ਇਹਨੂੰ ਤਕਲੀਫ ਹੋਈ ਵੀ ਹੈ ਘਰਾਂ ਕੁਛ ਬਣਾਉਣ ਲੱਗੀ ਨੂੰ।
ਇਹ ਮਾਸੀ ਨਾ ਤਾਈ ਬਣਾਵਾਂ ਕਿਆ, ਮੈਨੂੰ ਦੱਸ ਤਾਂ ਦੇ।
ਹਾਏ ਰੱਬਾ,
ਲੈ ਦੱਸ, ਦਾਲਾਂ ਇਹਦੇ ਕੋਲ ਪਈਆਂ, ਆਲੂ ਇਹਦੇ ਕੋਲ ਪਏ ਆ, ਘੀਆ ਇਹਦੇ ਕੋਲ ਪਈ ਆ, ਫਲਾਣਾ ਢਿਮਕਾ ਮਕਾ।
ਦਾਲਾਂ ਬਣਾ ਲਾ, ਆਲੂ ਪਕੌੜੇ ਬਣਾ ਲਾ, ਆਲੂ ਬੜੀਆਂ ਬਣਾ ਲਾ, ਆਲੂ ਗਠੇ ਬਣਾ ਲਾ।
ਲੈ ਦੱਸ, ਬੋਲ ਕਿਆ ਚਾਹੀਦਾ ਤੈਨੂੰ ਹੁਣ?
ਹੋਰ ਦੱਸ ਕਿਆ ਦੱਸੀ ਤੈਨੂੰ?
ਇਹ ਆਲੂ ਔਰ ਜਿਮੀਕੰਦ ਤਾਂ ਰਾਤ ਦਾ
ਫੇਰ ਆਲੂ ਪਕੌੜੇ ਬਣਾ ਲਾ, ਆਲੂ ਬੜੀਆਂ ਬਣਾ ਲਾ।
ਲੈ ਦੇ ਬਸ, ਲੈ
ਇੱਥੇ ਰੱਖ।
ਇਹ ਸੁੱਕੀਆਂ ਬੜੀਆਂ ਨੇ ਥੋੜੀ।
ਲੈ ਦੇ ਲੈ ਥੋੜਾ। ਇਹ ਕੱਦੀ ਸੋਚਦੀ, ਕੱਦੀ ਮੈਨੂੰ ਕਹਿੰਦੀ ਦੱਸੋ ਮੈਂ ਕਿਆ ਬਣਾਵਾਂ, ਮੈਂ ਤਾਂ ਫਸ ਗਈ, ਮੈਂ ਫਲਾਣਾ, ਮੈਂ ਢਿਮਕਾ, ਇੱਕਣਾ ਦਾ ਮੂੰਹ ਜਿਹਾ ਕਰੀ ਜਾਂਦੀ ਹੈ।
ਅਸਲ ਵਿੱਚ ਤਾਂ ਹੀ ਹੋਰ ਵੀ ਗੱਲ ਆ, ਦੇਖ ਮੇਰਾ ਦਮ ਟੁੱਟ ਗਿਆ, ਮੇਰਾ ਬਣਾਉਣ ਨੂੰ ਦਿਲ ਨਹੀਂ ਕਰਦਾ।
ਦੂਈ ਬਹੂ ਕਿੱਥੇ?
ਲੈ ਉਹ ਗਈ ਹੋਈ ਉੱਧਰ।
ਗਈ ਵੀ
ਉਹਦੇ ਚਾਚੇ ਤਾਇਆਂ ਚੋਂ ਕੋਈ ਡੈਥ ਹੋ ਗਈ ਨੂੰਹ ਦੀ ਉਹਨਾਂ ਦੀ, ਉਹਦੀ ਭਰਜਾਈ ਲੱਗਦੀ ਸੀ, ਚੱਲ ਉਹਨੂੰ ਪਿਆਰ ਮੁਹੱਬਤ ਬਹੁਤ ਕਰਦੀ ਸੀ ਉਹ।
ਮੈਂ ਸਮਝ ਗਈ ਓਏ, ਮੈਨੂੰ ਤਾਂ ਹੋਰੇ ਕੁਛ ਦੱਸਤਾ।
ਅੱਛਾ ਗਲਤ, ਅੱਛਾ
ਆ ਗੋਰਖਾ ਹੱਥ 'ਚ।
ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਚੱਲ ਸ਼ਾਂਤੀ ਰੱਖ। ਉਹ ਸ਼ਾਂਤੀ ਤਾਈ, ਸ਼ਾਂਤੀ ਰੱਖ, ਹੋਰ ਪਾਸੇ ਨਾ ਚਲੋ, ਕੋਈ ਗੱਲ ਨਹੀਂ, ਜੋ ਚੱਲਦਾ ਸੰਸਾਰ ਤੇ ਆਉਂਦਾ ਨਾ ਕੋਈ ਚੀਜ਼
ਨਾ ਵੀ ਸ਼ਾਂਤੀ ਹੋਈ।
ਹਾਂ
ਆ ਦੇ ਤਾਂ ਹੁਣ।
ਬਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੱਲ ਤੂੰ ਹੁਣ ਵੀਡੀਓ ਬਣਾ ਲਾ, ਫਿਰ ਦੱਸੂਗੀ ਤੈਨੂੰ।
ਹਾਂ ਬਾਅਦ ਚ ਗੱਲ ਦੱਸਦੀ ਵੀ ਤੈਨੂੰ ਕਿਆ ਪਤਾ ਲੱਗਿਆ ਤਾਂ।
ਹਾਂ।
ਚਲੋ ਹੁੰਦੀ ਹੈ ਜੀ ਗੱਲਾਂ, ਕਈ ਵਾਰ ਨਾ ਗੱਲਾਂ ਬਣ ਬਣ ਕੇ ਕੁਝ ਹੋਰ ਬਣ ਜਾਂਦੀਆਂ, ਥੋੜੇ ਮਿਰਚ ਮਸਾਲੇ ਲੱਗ
ਹਾਂ,
ਹੇ ਵਾਹਿਗੁਰੂ ਸਤਿਗੁਰ ਮੇਰੇ ਸੱਚੇ ਪਾਤਸ਼ਾਹ, ਭਲਾ ਕਰੀ ਮੇਰੇ ਦਾਤਿਆ, ਸਰਬੱਤ ਦਾ ਨਗਰ ਖੇੜੇ ਸੁੱਖ ਰੱਖੀ ਮੇਰੇ।
ਕੇ। ਬਸ ਬਸ ਬਸ। ਤਾਈ ਤਾਈ ਹੁਣ ਐਂ ਦੱਸ ਮੈਨੂੰ, ਇਹ ਮੈਂ ਕਹਿੰਦਾ ਲੱਸੀ ਕਿਹਨੇ ਪੀਤੀ ਹੈ?
ਹਾਂ।
ਲੱਸੀ ਪਈ ਹੈ?
ਪਈ ਆ ਲੱਸੀ ਥੋੜੀ ਜਿਹੀ ਆ।
ਅੱਛਾ ਲੱਸੀ ਨੂੰ ਤੜਕਾ ਵੀ ਲੱਗ ਸਕਦਾ, ਮਿੰਟੇ ਪੰਜ ਲੱਗਣੇ ਆ।
ਇਹ ਹਾਂ ਕੁੜੀ।
ਲੈ ਦੱਸ ਤਾਈ, ਦੱਸ ਲੈ।
ਤਾਈ, ਇਹ ਤਾਈ ਲੱਸੀ ਜਮਾ ਹੀ ਪਤਲੀ ਜਿਹੀ, ਜਮਾ ਹੀ ਪਾਣੀ ਜਾਏ, ਮੜੀ ਜਿਹੀ ਤਾਂ ਹੋਣੀ ਚਾਹੀਦੀ ਗਾੜੀ।
ਦਹੀਂ ਹੋਣੀ ਆ? ਦਹੀਂ ਨਹੀਂ ਹੈਗੀ।
ਦਹੀਂ ਤਾਂ ਰਿੜਕਤਾ ਸਾਰਾ, ਦਹੀਂ ਤਾਂ ਜਮਾਉਣ ਨੂੰ ਰੱਖਿਆ ਹੋਣਾ ਇਹਨੇ ਅੱਜ ਸਵੇਰੇ ਡੇਢ ਬਾਲਟੀ ਭਰ ਕੇ ਦਿੱਤੀ ਦੁੱਧ ਦੀ ਇਹਨੂੰ।
ਦਹੀਂ ਇੱਕ ਅੱਧੀ ਕੁ ਕੌਲੀ ਪਈ ਆ।
ਤਾਂ ਨਹੀਂ ਫਿਰ ਕੰਮ ਬਣਨਾ।
ਤਾਂ ਨਹੀਂ ਇੱਕ ਹੋਰ ਕੰਮ ਨਹੀਂ ਤਾਈ, ਦੇਖੋ ਦਿਨ ਵੀ ਹੁਣ ਖੜਾ ਥੋੜਾ ਜਿਹਾ ਕਾਲਾ, ਠੀਕ ਹੈ ਨਾ, ਰਾਤ ਸਾਰੀ ਆਪਣੀ ਓ ਹੈ।
ਲੱਸੀ ਨਤਾਰ ਲਾ ਲੱਸੀ।
ਹੈਂ ਜੇ ਬੰਦਾ ਚਾਹੇ ਜਿਹੜੀ ਇੱਕ ਘੀਆ ਦੇ 2-3 ਪੀਸ ਪਏ ਉਹਦੇ ਕੋਫਤੇ ਵੀ ਬਣ ਸਕਦੇ ਆ।
ਹਾਂ।
ਰਾਤ ਤਾਂ ਆਪਣੀ ਆ ਪਾਪਾ ਜੀ। 7 ਵਜੇ,
ਪਾਪਾ ਜੀ ਵੀ ਤਾਂ ਆਪਣਾ ਹੀ ਹੈ, ਉਹ ਕਿਹੜਾ ਬਗਾਨਾ ਹੈ?
7 ਵਜੇ ਤੁਹਾਡੇ ਸਾਹਮਣੇ ਪਹਿਲਾਂ ਆ ਜਾਂਦੇ ਭਾਈ। ਰੋਟੀ ਰੋਟੀ ਹੈ 5 ਮਿੰਟ ਨਾ ਉੱਧਰ ਨਾ ਉੱਧਰ।
ਹੂੰ।
ਕਹਿ ਦੂੰਗਾ ਮੈਂ ਫਿਰ ਅੱਜ ਉਹਨਾਂ ਨੂੰ ਕਹਿ ਦੂੰਗਾ, ਹੋਰ ਕੀ ਹੋਊਗਾ।
ਮੈਨੂੰ ਪਤਾ ਹੈ ਤੁਹਾਡਾ।
ਲੈ ਅੱਛਾ ਜੀ, ਹੁਣ ਮੇਰਾ ਪਤਾ ਹੈ ਬਣਾਉਣ ਦੀ ਵਾਰੀ ਪਤਾ ਹੈ ਗੱਲ ਦੇਖੀ ਹੁਣ ਠੀਕ ਕਰਾਣਾ, ਹੋਰ ਪਰ ਘੇਰ ਦੇਣਾ ਕਿਤੇ ਪਾਸੇ, ਹੋਰ ਪਰ ਘੇਰ ਦੇਣਾ।
ਆ ਸਾਡੇ
ਹੋਰ ਕੁੜੀ
ਹੁਣ
ਸਰਦਾਰ ਜੀ।
ਠੀਕ?
ਇਹ ਮੇਰੇ ਤੇ ਕਹਾਉਣਾ ਚਾਹੁੰਦੀ ਇੱਕ ਵਾਰ ਵੀ ਨੇਤਰ ਆਇਓ ਕਹਿ ਦੇਵੇ ਮੈਂ ਬਣਾ ਦਿੰਦਾ, ਤੂੰ ਆਪਣਾ ਫਰੀ ਘੁੰਮ।
ਉਹ ਗੁੱਡੀ,
ਬਸ ਜੇ ਤੁਸੀਂ ਕਹਿ ਦੋ ਕਾਹਨੂੰ ਘੁੰਮਣ ਕਹਿ ਰਹੀਆਂ ਜੀ।
ਆ ਅਰੇ ਆ ਕਹਿੰਦੀ ਕਾੜੀ ਘੁੰਮਣ ਕੇ ਨਹੀਂ ਕਾਹਨੂੰ ਪੈਂਦਾ, ਹਟ ਜਾ, ਕਾਹਨੂੰ
ਉਹ ਗੁੱਡੀ ਠੀਕ ਆ?
ਹਾਂ
ਕਹਿੰਦੀ ਘੁੰਮਣ ਕੇ ਨਹੀਂ ਜੇ ਪੈਂਦਾ ਵੀ ਤੂੰ ਕਹਿ ਦੇ ਬਸ ਮੈਨੂੰ। ਦੇਖ ਲੈ ਤਾਈ ਦੇ ਗੱਲਾਂ ਦੇ ਲੈ ਦੀਆਂ।
ਬਣਾ ਦੇ ਭਾਈ, ਕੋਈ ਨਾ।
ਲੈ ਆ ਤਾਈ ਵੀ ਇੱਧਰ ਨੂੰ ਹੋ ਗਈ।
ਹਾਂ, ਲਾ ਬੱਲੇ ਬੱਲੇ ਦੇਖਿਆ।
ਇਹ ਤਾਈ ਸੁਣੀ ਸੁਣੀ, ਇਹ ਗਈ ਆ ਉੱਥੇ, ਇਹਨੇ ਮੱਥਾ ਟੇਕਿਆ, ਮੈਂ ਗੱਲਾਂ ਮਾਰਦੀ ਮਾਰਦੀ ਉਹ ਥੱਕ ਗਈ ਉੱਥੇ ਦਾ।
ਆਓ ਫੇ ਥੱਕ ਜਾਂਦੇ ਬੀਬੀਆਂ।
ਸੁਣੀ ਸੁਣੀ, ਮੈਂ ਕਹਤਾ ਮੈਂ ਉੱਥੇ ਦੇਖ ਲਿਆ 20 ਕੰਮ ਦੇਖੇ ਵੀ ਆਲੇ ਦੁਆਲੇ, ਕੋਈ ਜ਼ਿੰਮੇਵਾਰੀ ਹੁੰਦੀ ਛੋਟੀ ਮੋਟੀ, ਭਾਈਆਂ ਨੇ ਦਿੱਤੀ, ਕਹਿੰਦਾ ਬਾਈ ਤੂੰ ਮਾੜਾ ਜਿਹਾ ਆਹ ਚੀਜ਼ ਦਾ ਧਿਆਨ ਰੱਖੀ, ਪਾਪਾ ਉਹ ਚੀਜ਼ ਦਾ ਧਿਆਨ ਰੱਖਿਆ,
ਹੂੰ
ਹੋਰ ਰਾਣੀ ਰਤਨੀ ਦੇ ਵੀ ਨਿਆਣੇ ਠੀਕ ਨੇ?
ਕਦੇ ਕਿਤੇ ਕਦੇ ਕਿਤੇ ਕਿਤੇ ਕਿਤੇ। ਇਹ ਬਿੰਦ ਰੱਖ ਦੀ ਗੱਲ ਕਰਦਾ ਮੈਂ, ਬਿੰਦ ਰੱਖ। ਹੈਂ ਹਾਂ ਸਾਰੇ ਠੀਕ ਆ, ਮਾਸੀ ਦੇ ਘਰੇ ਸਾਰੇ ਠੀਕ ਆ, ਸਭ ਐਨ ਬਾਬੇ ਨਾਨਕ ਦੀ ਕਿਰਪਾ।
ਮੈਂ ਨਿਆਣੇ ਠੀਕ ਨੇ ਉੱਤੇ? ਪੋਤੇ ਪੋਤੀਆਂ ਵਧੀਆ, ਦਾਤੇ ਦੀ
ਉਹ ਹਰ ਸਾਲ ਅਖੰਡ ਪਾਠ ਸਾਹਿਬ ਕਰਾਉਂਦੀ ਹੁੰਦੀ ਆ ਉਹ।
ਮੈਨੂੰ ਪਤਾ, ਦੱਸਦੀ ਹੁੰਦੀ, ਦੱਸਦੀ ਤੀ ਵਿਆਹ ਨੂੰ ਦੱਸਦੀ ਤੀ।
ਹਾਂ ਹਾਂ ਉਹੀ ਅਖੰਡ ਪਾਠ ਸਾਹਿਬ ਦਾ ਚੱਕ ਉੱਥੇ ਸੀਗਾ ਪਾਠ।
ਵੇ ਪਵਾ ਲਿਆਉਂਦੇ ਭੋਲਾ ਸਬਜੀ।
ਇਹ ਤੇਰੀ ਲੱਤੀ ਵੀ
ਆਓ ਫਿਰ।
ਕਮਾਲ ਹੋ ਗਈ, ਤਾਈ ਨੇ ਤਾਂ ਲੱਸੀ ਉਹ ਕਰਤੀ ਸਾਰੇ ਕਾਹੇ ਦੀ। ਅਰੇ ਇੰਨਾ ਸੋਹਣਾ ਕਹਿੰਦੀ ਕਹਿੰਦੀ ਤੂੰ ਤਾਂ ਪਲਟ ਗਈ, ਪਲਟ ਗਈ ਤਾਈ, ਪਲਟ ਗਈ।
ਫੇ ਤਾਈ ਨੂੰ ਪਤਾ ਹੈ, ਹੈ ਨਾ ਵੀ?
ਇਹਨੂੰ ਦੇਖਿਆ ਵੀ ਚਾਹ ਬਣਾਈ ਹੈ ਬਹੂ ਨੇ, ਵੀ ਚਾਹ ਦਾ ਮੁੱਲ ਤਾਂ ਮੋੜ ਦੇਵਾਂ ਹੁਣ।
ਤਾਈ ਨੂੰ ਪਤਾ ਹੈ। ਚਾਹ ਚੂਹ ਦੀ ਕੋਈ ਗੱਲ ਨਹੀਂ, ਤਾਈ ਨੇ ਅਸਲੀ ਗੱਲ ਕਹੀ ਆ।
ਚਾਹ ਦੀ ਤਾਂ ਕੋਈ ਨਹੀਂ ਕਰੀ ਮੈਂ।
ਹਾਂ
ਚਾਹ ਵਾਲੀ ਉਹ ਮੁੱਲ ਮੋੜਿਆ ਤਾਂ ਹੁਣ ਵੀ ਚਾਹ ਬਹੂ ਨੇ ਬਣਾਈ ਹੋਣੀ ਹੈ, ਚੱਲ ਚਾਹ ਪੀ ਲਈ ਮੈਂ, ਹੁਣ ਥੋੜੀ ਜਿਹੀ ਬਹੂ ਦੀ ਵੀ ਕਰ ਦੇਵਾਂ। ਹੈਂ
ਭਾਈ ਜਮਾ ਤੂੰ ਤਾਂ ਬਸ।
ਅੱਛਾ ਤਾਈ ਮੈਨੂੰ ਐਂ ਦੱਸ, ਐਨਕਾ ਗੱਲ ਬਹੁਤ ਫਰਕ ਆ ਤੈਨੂੰ ਦੇਖਦਾ ਹਨਾ, ਹਨਾ ਪਹਿਲਾਂ ਵਾਂਗੂ ਪਰਛਾਵਾਂ 'ਚ ਦਿਖਦਾ।
ਕੋਈ ਨਾ। ਹਾਂ ਦਿਖਦਾ ਭਾਈ, ਆਹ ਤਾਂ ਐ ਤਾਂ ਮੂੰਹ ਦਿਖਦੇ ਨੇ ਤੁਹਾਡੇ।
ਹਾਂ ਹਾਂ, ਪਹਿਲਾਂ ਘੱਟ ਤਾਂ ਔਖਾ ਦਾ ਕੰਮ ਹੈ ਨਾ।
ਜਿਹੜੀ ਧੁੰਦ ਤੀ ਨਾ ਉਹ ਚੱਕਤੀ।
ਹਾਂ
ਹਾਂ, ਉਹ ਗੱਲ ਹੈਗੀ ਆ।
ਆ ਰੰਗ ਹੁਣ ਰੰਗ ਕਰਿਆ
ਆ ਰੰਗ ਕਰਿਆ। ਹਾਂ, ਤੈਨੂੰ ਪਤਾ ਆਈ ਤੂੰ ਗੇੜੇ ਨਹੀਂ ਮਾਰਨ ਆਈ।
ਨਾ, ਵਿਆਹ ਨੂੰ ਤਾਂ ਕਰਿਆ ਨਹੀਂ ਇਹੋ ਜਿਹਾ ਰੰਗ।
ਤਾਈ ਜਦ ਪੈਸੇ ਆਏ ਫਿਕਰ ਤਾਂ ਵੀ ਧੀ ਤੋਰਨੀ ਹੈ, ਜਿੰਨੇ ਪੈਸੇ ਬੰਦੇ ਕੋਲ ਹੋਵੇ ਉਹ ਵੀ ਥੋੜੇ ਹੁੰਦੇ ਆ।
ਉਹਨੇ ਥੋੜੇ, ਉਹਨੇ ਥੋੜੇ।
ਇਹ ਵੀ ਠੀਕ ਹੈ ਨਾ ਗੱਲ?
ਹਾਂ
ਚੱਲ ਉਹ ਬਰਾਬਰ ਸਰਾਬਰ ਹੋ ਗਿਆ, ਲੈਣ ਦੇਣ ਸਾਰਾ ਉਤਰ ਗਿਆ ਆ, ਥੋੜੇ ਜਿਹੇ ਬਚੇ ਤੇ ਹੁਣ ਬਸ।
ਵਧੀਆ। ਪਰ ਮੇਰੀ ਪੋਤੀ ਦੇ ਵਿਆਹ ਨੂੰ ਨਹੀਂ ਤੁਸੀਂ ਗਏ, ਤਿੰਨੇ ਘਰ, ਤਿੰਨੇ ਘਰ ਨਹੀਂ ਗਏ।
ਉਹ ਹਾਂ, ਮੇਰੀ ਗਲਤੀ ਆ, ਪਤਾ ਨਹੀਂ ਕਿ ਉਲਝ ਗਏ ਕਿਤੇ, ਪਤਾ ਨਹੀਂ ਕੋਈ ਚੱਕਰ ਹੋ ਗਿਆ ਤਾਂ, ਪਤਾ ਨਹੀਂ ਬਿਮਾਰ ਤਾਂ ਕੋਈ।
ਚੱਕਰ ਕਿਆ, ਅਜੇ ਤਾਂ ਨਾਨਕ ਛੱਕ ਜਾਣਾ ਤਾਂ ਤੁਸੀਂ ਉਹਦੀ ਕੁੜੀ ਦੀ ਲੈ ਕੇ ਜੀਤਾ ਦੀ।
ਹਾਂ, ਕੁਛ ਇਹੋ ਜਿਹੇ ਚੱਕਰ ਚ ਉਲਝ ਗਏ, ਕੁਛ ਹੈਗਾ ਤਾਂ ਤਾਈ ਕਈ ਮਨ ਤੋੜ ਕੇ ਨਹੀਂ ਉਹ ਕਰਿਆ ਹੈਗਾ ਵੀ ਚਾਹੇ ਤਾਈ ਉਹ ਨਹੀਂ, ਏਦਾਂ ਦੀ ਗੱਲ ਨਹੀਂ।
ਨਾ। ਹਾਂ
ਹਾਂ, ਨਹੀਂ ਆਪਾਂ ਤਾਂ ਇਹੋ ਜਿਹੇ ਇਨਸਾਨ ਹੈ ਹੀ ਨਹੀਂ। ਤਿਲ ਫੁੱਲ ਭੇਟਾ ਜਿੰਨੀ ਹੈਗੀ ਆਪਾਂ ਤਾਂ ਬਹੁਤ ਕੋਸ਼ਿਸ਼ ਕਰੀਦੀ ਹੈ ਵੀ ਸਾਡਾ ਕਿਸੇ ਨੂੰ ਹੰਦਾ ਲੱਗ ਜਾਵੇ, ਪਰ ਚਲੋ ਵਾਹਿਗੁਰੂ ਨੂੰ ਪਤਾ ਨਹੀਂ ਕਿਆ, ਪਤਾ ਨਹੀਂ ਸਮਝ ਹੀ ਨਹੀਂ ਲੱਗੀ ਕਹਾਣੀ।
ਉਹੀ ਰਹਿ ਗਈ ਸੀ ਕੁੜੀ, ਚੱਲ ਵਿਆਹ ਹੋ ਗਈ।
ਚਲੋ ਉਹ ਵੀ ਚਲੋ ਠੀਕ ਹੈ, ਤਾਂ ਉਹ ਧੀ ਭੈਣ ਆਪਣੇ ਘਰ ਚਲੇ ਜਾਵੇ ਟਾਈਮ ਗੱਲ ਬਹੁਤ ਵਧੀਆ ਗੱਲ ਹੁੰਦੀ ਹੈ।
ਹਾਂ ਬਹੁਤ ਵਧੀਆ। ਹਾਂ
ਹੂੰ
ਨਾਲੇ ਧੀਆਂ ਕਦੇ ਨਹੀਂ ਰਹਿੰਦੀਆਂ ਹੁੰਦੀਆਂ।
ਧੀਆਂ ਰਹਿੰਦੀਆਂ ਨਹੀਂ,
ਹਾਂ, ਹਾਲ ਮੁੰਡੇ ਖੁੰਡੇ ਦਾ ਰਹਿ ਜੂਗੇ, ਇਹ ਕਹਾਣੀ ਪੁਰਾਣੀ ਓ ਹੈ। ਠੀਕ
ਮੁੰਡਿਆਂ ਦੇ ਤਾਂ ਰਿਸ਼ਤੇ ਹੀ ਨਹੀਂ ਹੁੰਦੇ ਛੇਤੀ
ਇਹੀ ਗੱਲ ਹੈ।
ਕਿ ਨਹੀਂ?
ਹਾਂ, ਇਹ ਗੱਲ ਹੈਗੀ।
ਨਾ ਸੁਖਵੀਰ ਗੁੱਸਾ ਨਹੀਂ।
ਤਾਈ ਤਾਂ ਤੁਸੀਂ ਸਬਜ਼ੀ ਦਾ ਹੱਲ ਕਰੋ ਨਾ।
ਹਾਂ, ਨਾ ਨਾ, ਠੀਕ ਹੈ, ਠੀਕ ਹੈ।
ਠੀਕ ਆ ਤਾਈ, ਸਬਜ਼ੀ ਦਾ ਹੱਲ ਕਰੋ।
ਤੂੰ ਮੈਨੂੰ ਕੜੀ ਉਹ ਦਿਖਾ ਮਾੜੀ ਜੀ, ਕੜੀ ਕਿਆ ਹੋ ਗਿਆ ਤਾਂ ਕੜੀ ਉਹ ਬਣਾ ਲੈਂਦੇ। ਚੱਲ ਮੈਨੂੰ ਉਹ ਦਿਖਾ ਕਿੰਨੀ ਹੈ ਲੈ ਕੜੀ।
ਉਹ ਲੈ ਕੜੀ ਪਰਸੋਂ ਤਾਂ ਕੜੀ ਤੀ,
ਤੂੰ ਮੈਨੂੰ ਐਂ ਦੱਸ, ਉਹ ਖੋਲ, ਉਹ ਤਾਈ ਨੂੰ ਜਲੇਬੀਆਂ ਲੈ ਕੇ ਦੇ ਪਹਿਲਾਂ, ਜਾ ਜਾ ਉੱਠ। ਜਿਹੜੀ ਚੀਜ਼ ਪਈ ਹੈ ਘਰਾਂ ਸਿਖਾ ਦਿਆ ਕਰੋ ਕਿਸੇ ਨੂੰ।
ਪਰਾਤ ਭਰ ਲਿਆ ਮੈਂ ਨਾਲ ਖਾ ਲਈ ਆ।
ਮੈਂ ਨਹੀਂ ਖਾਂਦਾ ਹੈਗਾ ਵਾ, ਮੈਂ ਦੋ ਜਲੇਬੀਆਂ ਖਾ ਬੈਠਿਆ ਜੀ, ਬਸ ਉਹੀ ਉਹ ਗਣਾਈ ਜਾਂਦੀ ਹੈ, ਪਲਾਤ ਭਰ ਕੇ ਦੇ ਦਿੰਦੇ ਤੈਨੂੰ ਐ ਫਲਾਣਾ ਢਿਮਕਾ ਅਮਕਾ, ਵੀ ਜਦ ਕੋਈ ਆਉਂਦਾ ਪ੍ਰੀਤ ਤੇ ਪ੍ਰੀਤ ਨੂੰ ਤਾਂ ਦੇਤੀ, ਪ੍ਰੀਤ ਨੂੰ ਦੇਤੀ ਦੀਆਂ।
ਅਸੀਂ ਤਾਂ ਨੰਬਰਾਂ ਦੇ ਗਈਆਂ ਤੀਆਂ।
ਤਾਈ ਆ ਲੈ ਲੈ ਲੈ। ਹਾਂ,
ਵਾਹਿਗੁਰੂ ਸੱਚੇ ਪਾਤਸ਼ਾਹ ਗਾਹਾਂ ਨੂੰ, ਮੈਂ ਸਮਝ ਗਈ, ਗਾਹਾਂ ਨੂੰ ਮਿੱਠੀਆਂ ਮਰਾਦਾਂ ਹੋਰ ਦਈ,
ਇਹ ਮਾਸੀ ਕੋਲ ਤੇ ਆਈਆਂ ਇਹ। ਹਾਂ ਹਾਂ, ਇਹ ਵੀ ਗੱਲ ਹੈ, ਇਹ ਤੇਰੀ ਦੁਆ ਦੀ ਜ਼ਰੂਰਤ ਹੈਗੀ ਆ।
ਨੇਤਰ ਨੂੰ ਦੋਤਾ ਦਈ,
ਉਹ ਵਾਹਿਗੁਰੂ ਤੁਹਾਡਾ ਭਲਾ ਹੋਵੇ। ਜੈਸਮੀਨ ਨੇ ਸੁਣ ਲਿਆ ਨਾ, ਉਹਨੇ ਕਹਿਣਾ ਇਹ ਕਾਹਤੇ ਕਹਿੰਦੀ ਐ ਇਹ ਵੀ ਜੋ ਆ ਜੋ ਜੀ ਆਵੇ ਰਾਜੀ ਆਵੇ, ਬਸ ਗੱਲ ਖਤਮ ਹੈ।
ਕੋਈ
ਉਹਦਾ ਐ ਮੰਨਣਾ ਮੈਂ, ਹਾਂ ਸੁੱਖ ਸ਼ਾਂਤੀ ਮੇਰਾ ਵੀ ਇਹੀ ਮੰਨਣਾ।
ਸੁੱਖ ਸਾਧਨਾ। ਹਾਂ
ਮੈਂ ਧੀਆਂ ਦੇ ਵਿੱਚ ਅਤੇ ਮੁੰਡਿਆਂ ਦੇ ਵਿੱਚ ਤਾਈ ਫਰਕ ਨਹੀਂ ਸਮਝਦਾ ਕੋਈ ਵੀ। ਦੇਖੋ ਜਦੋਂ ਉਹਨੇ ਦੇਣਾ ਮੇਤੇ ਲੈ ਲਿਆ ਤਾਂ ਨਾ ਉਹਨੇ
ਹੁਣ ਜਲੇਬੀਆਂ ਮੈਨੂੰ ਦੇ ਦਿਆਂ, ਵੀਡੀਓ ਚ ਆ ਜਾਣੀਆਂ ਨੇ
ਵੀਡੀਓ 'ਚ ਤਾਂ ਆਉਣੀ ਹੀ ਫਿਰ।
ਖਾਣ ਦੀ।
ਅੱਛਾ ਸੁਣੀ ਮੇਰੀ ਗੱਲ, ਮੈਨੂੰ ਮੁੰਡਾ ਦਿੱਤਾ ਤਾਂ ਉਹਨੇ ਲੈ ਲਿਆ ਤਾਂ ਮੈਂ ਰੋਇਆ ਤਾਂ।
ਹਾਂ ਹੈਂ?
ਮੈਨੂੰ ਮੁੰਡਾ ਦਿੱਤਾ ਤਾਂ ਪਹਿਲਾਂ ਮਾਲਕ ਨੇ, ਫਿਰ ਮੇਰੇ ਤੇ ਲੈ ਲਿਆ ਉਹਨੇ, ਮੈਂ ਨਹੀਂ ਰੋਇਆ।
ਗੱਲ ਸੱਚੀ
ਮਹਾ ਭਾਈ ਮਾਲਕ ਨੂੰ ਮਨਜ਼ੂਰ ਤਾਂ ਮੈਨੂੰ ਦੇਣਾ ਨਹੀਂ, ਉਹਨੇ ਫੇਰ ਦੇ ਦਿੱਤਾ ਦੁਬਾਰੇ।
ਪਤਾ ਮੈਨੂੰ।
ਗੱਲ ਹੈ ਇੱਕ, ਕਿੱਧਰ ਨੂੰ ਜੁੜਦੀ ਹੈ ਕਹਾਣੀ ਇਹ?
ਹਾਂ,
ਉਹ ਜਦ ਉਹਨੇ ਦੇਣਾ ਛੱਪਰ ਪਾੜ ਕੇ ਆਪੇ ਦੇ ਦੇਣਾ, ਜੇ ਨਹੀਂ ਦੇਣਾ ਜਿੰਨੇ ਮਰਜ਼ੀ ਨੱਕ ਰਗੜੀ ਜਾਓ, ਉਹਦਾ ਉਹਦੇ ਹੱਥ ਵਿੱਚ।
ਗੱਲ ਸੱਚੀ ਹੈ ਬੇਟੇ।
ਹਾਂ, ਉਹਨੂੰ ਅਕਾਲ ਪੁਰਖ ਨੂੰ ਧਿਆਉਂਦੇ ਰਹੋ, ਜੀਵਨ ਬਹੁਤ ਵਧੀਆ ਬਤੀਤ ਹੋ ਰਿਹਾ।
ਮੈਂ ਤਾਂ ਲੱਸੀ ਲਿਆਈ ਹੋਈ ਨਹੀਂ।
ਤਾਂ ਲੱਸੀ ਕਰ, ਮੈਂ ਨੀ ਲੱਸੀ, ਮੈਂ ਤਾਂ ਕੋਈ ਉਹ ਨਹੀਂ ਹੈ ਜੀ, ਉਹ ਕਰੀ ਹੈਗੀ।
ਪੌੜੀ ਤੇ ਬੈਠੇ ਨੇ, ਪੌੜੀ ਤੇ ਬੈਠੇ ਨੇ ਕਹਿਣਾ ਤਾਈ ਆ ਜਾ, ਮੰਮੀ ਨੇ 6 ਚਾਵਲ ਬਣਾ ਲਏ, ਚਾਹ ਬਣਾ ਲਈ, ਆ ਜਾ ਤਾਈ।
ਲੱਸੀ ਲੈਣ ਗਈ ਤੀ ਉਹ। ਹਾਂ ਹਾਂ, ਉਹ ਫਿਰ ਆਏ ਆ ਨਾ ਗੱਲ, ਤਾਈ ਤਾਂ ਤੁਰਦੀ ਫਿਰਦੀ ਅੱਗੇ ਤਾਂ ਦੇਖ ਜਾਂਦੀ ਸੀ ਇੱਥੇ, ਹੁਣ ਤੂੰ ਤੇਰਾ ਗੇੜਾ ਹੀ ਨਹੀਂ ਹੈਗਾ। ਹੁਣ ਕਿਆ ਕਿੰਨੀ ਗੱਲ ਸੀ,
ਨਾ ਉਹਦੀ ਗੱਲ ਆ ਤੇਰੇ ਕਾਕੇ ਦੀ।
ਇਹ ਵੀ ਗੱਲ ਠੀਕ ਹੈ। ਆਹਾ ਸੁਣ ਮੇਰੀ ਗੱਲ, ਆਹੋ ਉਹ ਤਾਂ ਗੱਲ ਕੁਝ ਹੋਰ ਆ, ਉਹਦੀ ਗੱਲ ਬਣ ਜਾਣੀ ਹੈ। ਇਹਨੂੰ ਰੱਖ ਅੰਦਰ, ਤੇਰਾ ਮਸਲਾ ਹੱਲ ਹੋ ਗਿਆ। ਅੱਛਾ ਮੈਨੂੰ ਹੋਰ ਦੱਸ, ਹੋਰ ਕੀ ਆਇਆ ਇੱਥੇ ਤੇ
ਕਿੱਥੇ ਤੇ?
ਬਿੰਦ ਰੱਖ ਤੇ
ਕੁਛ ਵੀ ਨਹੀਂ, ਐਨੇ ਕੁ ਪਕੌੜੇ ਆ।
ਪਕੌੜੇ? ਦੇਖੋ ਜੀ ਐਨੇ ਕੁ ਗਏ ਨੇ ਪਕੌੜੇ, ਕਿੰਨੇ ਕੁ? ਐਨੇ ਕੁ ਨਹੀਂ ਜਾ ਲੈ ਕੇ ਲੈ ਕੇ ਲੈ ਕੇ ਆਈ।
ਆ ਨਹੀਂ, ਐਨੇ ਕਾ
ਕਿੰਨੇ ਕਿਆ ਫਿਰ ਜਾ ਲੈ ਕੇ ਆ,
ਮੈਨੂੰ ਪਤਾ ਕਿਆ ਕਰਨਾ ਹੈ ਨਾ, ਰਹਿਣ ਦੇ, ਅਸੀਂ ਕੜੀ ਬਣਾਉਣੀ
ਕਿਆ ਕਰ ਇਹ ਲੈ ਬਸ ਫਿਰ ਤਾਈ ਉਹ ਪਕੌੜੇ ਨੇ ਮੈਂ ਸਾਨੂੰ ਘੇਰਨੇ, ਆਪ ਨਹੀਂ ਖਾਣੇ।
ਕਹਿੰਦੇ ਮੈਂ ਤੇ ਕੰਨ ਪਾਉਣਾ, ਮੈਂ ਕਹਿ ਵੀ ਦੇਣਾ।
ਹਾਂ
ਆ। ਨਹੀਂ ਤਾਈ ਕਹੀਂ ਨਾ, ਮੈਨੂੰ ਪਤਾ ਤਾਂ ਗੱਲ ਹੀ ਨਹੀਂ ਕਰਨੀ।
ਹਾਂ, ਸਿੱਧੀ ਗੱਲ ਹੈ। ਇਹਦੇ ਵਿੱਚ ਮਾੜਾ ਜਿਹਾ ਘੇਰ, ਉਹ ਕਿਆ ਕਹਿੰਦੇ ਆ
ਬੇ ਪਾਸੋਂ ਕੜੀ ਬੇ, ਪਾਪਾ ਜੀ ਗਾਲਾਂ ਕੱਢੂਗੇ ਵੀ ਫੇਰ ਬਣਾਤੀ ਕੜੀ।
ਲੈ ਬਈ, ਇਹ ਗੱਲ ਤੇਰੀ ਗਲਤ ਆ, ਮੈਨੂੰ ਨਹੀਂ ਇਹ ਗੱਲ ਦਾ
ਹਾਂ ਬੈ ਭਰੀ ਕੜੀ ਕੁੜੀ ਨਹੀਂ ਬਣਾਉਣੀ
ਇਹ ਫਿਰ
ਪਤਾ।
ਹੈਗੀ, ਮੈਂ ਰਹਿਣ ਦੇ, ਕੜੀ ਨਹੀਂ ਬਣਾਉਣੀ।
ਐ ਕਰ, ਨਹੀਂ ਕੜੀ ਬਣਾਉਣੀ, ਮੇਰੀ ਗੱਲ ਸੁਣ ਲਾ, ਉਸੇ ਪਕੌੜਿਆਂ 'ਚ ਆਲੂ ਪਾ ਲਾ ਦੋ ਕੁ, ਸਬਜ਼ੀ ਬਣ ਜਾਣੀ।
ਹਾਂ ਤਾਈ ਚੱਲ ਚੱਲ ਵੀਰ ਓਕੇ, ਬਸ ਮੈਨੂੰ ਫੇਰ ਮੇਰੇ ਪਰੇ ਬਣਾ ਲੈ।
ਬਣਾ ਲਾ।
ਫਿਰ ਜੇ ਮੈਂ ਬਣਾਉਂਗਾ, ਮੈਂ ਆਪਣੇ ਹਿਸਾਬ ਦਾ ਬਣਾਉਂਗਾ ਕੋਈ ਚੀਜ਼, ਫਿਰ ਮੈਨੂੰ ਆਪਣੇ ਹਿਸਾਬ ਨਾਲ ਮੇਰੀ ਬਣਾਉਣ ਦੇਣੀ।
ਮੈਂ ਹੈਲਪ ਹੁਲਪ ਨਹੀਂ ਜਮਾ ਹੀ ਕਰਨੀ, ਆਪਣੀ ਮਰਜ਼ੀ ਬਣਾ ਕੇ ਦੇ।
ਕੁਛ ਨਹੀਂ ਤੇ ਹੈਲਪ ਕਰਨੀ ਹੈਗੀ ਤੈਂ, ਸਿਰਫ ਮੈਨੂੰ ਦੇਖ ਇੱਧਰ ਕਿਆ ਕਰਨਾ, ਤੈਂ ਮਸਾਲਾ ਕੱਟ ਕੇ ਦੇਣਾ ਮੈਨੂੰ ਤੜਕੇ ਵਾਲਾ ਤਾਂ ਠੀਕ ਹੈ ਨਾ, ਉਸ ਤੋਂ ਬਾਅਦ ਵਿੱਚ ਤੈਂ ਮੈਨੂੰ ਮਤਲਬ ਸਮਝ ਲੈ ਹੋਰ ਕੁਛ ਨਹੀਂ ਦੇਣਾ।
ਰਹਿ ਕੇ ਗਿਆ ਭੁੰਨ ਵੀ ਦਊਂਗੀ ਹੁਣ ਮਸਾਲਾ ਸਭ ਤੇ ਔਖਾ ਦੜਾ ਕਰਨਾ।
ਸੋ ਇਹ ਦੱਸ ਵੀ ਜਿਹੜੀ ਮੇਰੇ ਹੱਥ ਦੀ ਅੱਜ ਕੜੀ ਖਾਉਂਗੀ ਨਾ ਤੂੰ,
ਹਾਏ ਹਾਏ, ਆ ਭਾਈ ਕੜੀ ਰਹਿਣ ਦੇ, ਮੈਂ ਜੇ ਸਵੇਰੇ ਗੇਰੀ ਕੀ ਗਈ ਆ।
ਹਾਂ
ਹਾਂ
ਮੱਕੀ ਦਾ ਆਟਾ ਲਿਆ ਦੂੰਗਾ,
ਨਹੀਂ, ਸਵੇਰੋਂ ਗੇਰ ਕੇ ਗਈਆਂ ਹਲੇ ਕੜੀ, ਕੁਛ ਹੋਰ ਸੋਚੋ
ਲੈ ਲਓ। ਫਿਰ ਤੂੰ ਆਲੂ ਕੱਟਦੀ, ਠੀਕ ਆ, ਮਸਾਲਾ ਕੱਟਦੀ ਤੜਕੇ ਦੀ, ਫਿਰ ਹੈ ਦੱਸ ਹੁਣ ਰਹਿ ਕੇ ਗਿਆ ਪਿੱਛੇ ਕਿਆ ਕੱਟਣਾ, ਮੇਰੀ ਗਰਦਨ ਕੱਟਣੀ ਹੁਣ ਜਿਹੜੀ ਹੁਣ ਕੀ ਆ ਪਈ ਆ ਫਿਰ ਬਾਈ ਉਹੀ ਬਣਾ ਲੈ, ਠੀਕ ਹੈ ਨਾ।
ਨਾ। ਆਲੂ ਫਾਲੂ
ਆਪਾਂ ਤਿੰਨ ਜਣੇ ਤਾਂ ਹੈਗੇ, ਚਾਰ ਜਣੇ
ਕੋਫਤੇ ਭਾਈ, ਤਲੀ ਹੋਈ ਚੀਜ਼ ਨਹੀਂ ਮੈਂ ਬਣਾਉਣੀ ਹੈਗੀ।
ਬਾਹੋਂ ਕੋਫਤੇ ਵੀ ਨਹੀਂ ਬਣਾਉਣੇ, ਚਲੋ ਛੱਡੇ, ਉਹ ਵੀ ਕੈਂਸਲ ਹੋ ਗਏ। ਤੂੰ ਬਸ ਐਂ ਕਰ, ਦਾਲ ਲੈ ਲੈ, ਦਾਲ ਨੂੰ ਹੁਣੇ ਭਿਓ ਕੇ ਪਹਿਲਾਂ ਤੜਕਾ ਜਿਹਾ ਲਾ ਲਾ ਉਹਨੂੰ, ਬਾਅਦ ਵਿੱਚ ਉਹਦੀ ਘੀਆ ਗੇਰ ਦੇ, ਬੋਲ ਫਤਿਹ।
ਲੈ ਪਿਆਉਂਦੇ ਕਹਿੰਦੇ ਹੁਣੇ
ਉਹਦੇ ਬਾਅਦ ਮੈਂ ਚੱਲਿਆ ਰੋਪੜ ਕਣੀ ਨੂੰ, ਮੈਂ ਰੋਪੜ ਤੇ ਕੋਈ ਕੱਲ੍ਹ ਵਾਸਤੇ ਸਬਜ਼ੀ ਹੋਰ ਲਿਆਵਾਂ ਬਸ। ਨਰਾਤਿਆਂ ਕਰਕੇ ਤਾਂ ਰੋਪੜ ਵੀ ਨਹੀਂ ਗੇੜਾ ਵੱਜਿਆ, ਬਾਜ਼ਾਰ ਦੀਆਂ ਰੌਣਕਾਂ ਵੀ ਨਹੀਂ ਦਿਖਾਉਣੀਆਂ।
ਕਰਤੀ ਮੂਵੀ ਬੰਦ ਕਰਤੀ ਵੀਡੀਓ, ਵੀਡੀਓ ਕਰਤੀ।
ਕਿਆ ਕਹਿੰਦਾ ਜੀ ਬਣਦੀ ਆ?
ਅੱਛਾ।
ਹਾਂ ਤਾਈ ਨੇ ਕੁਝ ਕਹਿਣਾ ਹੈ, ਵੀਡੀਓ ਦੇ ਬਗੈਰ ਇਹ ਕਹਿਣਾ ਇਹਨੇ ਹਲ ਕੁਛ।
ਕਿਆ ਬਣਾਵਾਂ?
ਇਹ ਦੇਖਦੇ ਆ ਕਿਆ ਬਣਦੀ ਆ ਗੱਲਬਾਤ।
ਅੱਜ ਹਟਦਾ ਨਹੀਂ, ਟੁੱਟੂਗਾ ਹੀ ਮੈਨੂੰ ਲੱਗਦਾ ਮੇਰੇ ਤੇ।
ਇਹ ਕਦੇ ਖੋਲਣ ਲੱਗੇ?
ਉਹ ਯਾਰ ਆ ਦੋਹੇ ਪਤਾ ਨਹੀਂ ਕਾਹਤੇ ਬੰਦ ਹੋ ਗਏ। ਪਾਪਾ ਜੀ ਕਹਿੰਦੇ ਉਰੇ ਉਹ ਲਾ ਜਿਹੜਾ ਇੱਥੇ ਟੰਗਿਆ ਵਾ ਤਾਂ ਉਹ ਪਹਿਲਾਂ ਲਾਈਟ ਉਹ ਉਹਨਾਂ ਨੇ ਪਤਾ ਨਹੀਂ ਕਿੱਥੇ ਰੱਖਤੀ, ਕਹਿੰਦੇ ਆਪਣਾ ਜਿਹੜੇ ਉਹ ਤੇ ਆ ਰੰਗ ਕਰਨੇ ਵਾਲੇ, ਉਹ ਕਹਿੰਦੇ ਇੱਥੇ ਹੀ ਰੱਖੀ ਦੀ, ਇੱਥੇ ਹੀ ਰੱਖੀ ਦੀ, ਐਂ ਉਟਾਤਾ ਉਹਨਾਂ ਨੇ ਗੱਲ ਕਹਿ ਕੁਹਾ ਕੇ ਨਹੀਂ ਉਹ ਟੰਗ ਤਾਂ ਨਹੀਂ।
ਹਾਂ। ਛੋਟੇ। ਅੱਛਾ ਜੀ।
ਚੱਲ ਮੈਂ ਹੁਣ ਖੋਲ ਕੇ ਚੈੱਕ ਕਰ ਲਵਾਂ, ਇਹ ਮੈਨੂੰ ਲੱਗਦਾ ਟੁੱਟੂਗੀ ਮੇਰੇ ਤੇ, ਪਤਾ ਨਹੀਂ ਕਿਆ ਚੱਕਰ ਆ। ਖੁੱਲ ਕੇ, ਖੁੱਲ ਕੇ, ਸ਼ੁਕਰ ਆ ਵਾਹਿਗੁਰੂ ਦਾ। ਮਹਾ ਇਹਦੇ ਅੰਦਰ ਕੋਈ ਇੰਟਰਨਲ ਪ੍ਰੋਬਲਮ ਹੋਊਗੀ ਤਾਂ ਹੀ ਨਹੀਂ ਚੱਲਦਾ, ਉੱਥੇ ਉੱਪਰ ਕਰੰਟ ਨਹੀਂ ਜਾ ਰਿਹਾ, ਬਲਦਾ ਕਦੇ ਨਹੀਂ ਹੈਗਾ ਉਹ।
ਅੱਛਾ ਜੀ।
ਇਹੀ ਚੀਜ਼ ਦੇਖਣ ਵਾਸਤੇ ਤਾਂ ਲੱਗਿਆ ਹੋਇਆ ਕਰਨ ਹੁਣ। ਇਹੀ ਚੀਜ਼ ਨੂੰ ਨਹੀਂ, ਜੇ ਹੁਣ ਸਾਡਾ ਬਾਪੂ ਆ ਜਿਹੜਾ ਕਿਤੇ ਬਿਜਲੀ ਮਹਿਕਮੇ 'ਚ ਨਾ ਲੱਗਿਆ ਹੁੰਦਾ, ਅਸੀਂ ਹੁਣ ਕਿਸੇ ਭਾਈ ਕਾਰੀਗਰ ਨੂੰ ਲੱਭਦੇ ਫਿਰਦੇ ਹੋਣਾ ਤਾਂ ਇੱਧਰ ਮੇਰਾ ਮੂੰਹ ਕਾਲਾ ਕਾਲਾ ਹੁੰਦਾ। ਇੱਧਰ ਆ, ਇਹੀ ਚੀਜ਼ ਦੇਖਣੀ ਹੁੰਦੀ ਹੈ ਤੇਰੇ ਡਿਊਟੀ, ਇਹੀ ਕੰਮ ਦੀ ਤੇਰੀ ਵੀ ਧਿਆਨ ਕਰਦਾ ਹੋਣਾ ਹਨਾ।
ਹੂੰ ਹੂੰ ਹੂੰ। ਹੂੰ।
ਲੋਕਾਂ ਨੂੰ ਮੈਂ ਤਾਂ ਪਹਿਲਾਂ ਹੀ ਕਾਲੂ ਕਾਲੂ ਜਿਹਾ ਕਹੀ ਜਾਂਦੇ ਮੈਨੂੰ, ਤੇ ਉੱਪਰ ਤੇ ਮੇਰਾ ਹੋਰ ਜਲੂਸ ਕੱਢ ਦੇਣਾ। ਯਾਰ ਖਾਂਸੀ ਬੜਾ ਲੱਗ ਗਿਆ ਵੀ। ਚਲੋ ਠੀਕ ਹੈ, ਛੋਟਾ ਹੀ ਹੈ। ਉਰੇ ਉਹ ਵੀ ਪਈ ਸੀ, ਦੇਖੀ ਤਾਂ ਮਾੜੀ ਜਿਹੀ ਕਿੱਥੇ ਪਈ ਆ ਉਹ, ਕਿਆ ਕਹਿੰਦੇ ਉਹ ਯਾਰ ਉਹ ਕਿਆ ਕਹਿੰਦੇ ਤੇਰਾ ਭਲਾ ਹੋ ਜੇ, ਪੌੜੀ ਇੱਥੇ ਪਈ ਸੀ, ਦੇਖੀ ਮਾੜੀ ਜਿਹੀ ਬਾਹਰ ਨੂੰ ਇੱਧਰ ਨਿਕਲ ਕੇ ਪੌੜੀ, ਉਹ ਪੌੜੀ ਕਹਿੰਦੇ ਉੱਪਰ ਹੱਥ ਪਹੁੰਚ ਮੈਂ।
ਕਿਆ ਜੀ? ਪੌੜੀ। ਪੌੜੀ ਪੌੜੀ ਆ ਪਈ ਹੈ ਲੋਹੇ ਵਾਲੀ।
ਹਾਂ ਲੋਹੇ ਵਾਲੀ ਹਾਂ, ਕਿੱਧਰ?
ਆ ਪਈ ਹੈ। ਆ ਪਈ ਸਾਹਮਣੇ।
ਬਾ ਠੀਕ ਹੈ, ਸ਼ੁਰੂ ਲੈ ਕੇ ਆਓ, ਸ਼ੁਰੂ ਕਰ ਚੱਲ ਕੰਮ। ਇਹਦੇ ਵਿੱਚ ਤੇ ਕੋਈ ਫਾਲਟ ਨਹੀਂ ਨਿਕਲਿਆ ਜੀ। ਇੱਥੇ ਤੇ ਜਦੋਂ ਪੌੜੀ ਲੈ ਕੇ ਆਓ, ਉੱਥੇ ਚੈੱਕ ਕੀਤਾ ਤਾਂ ਉਹਦੇ ਵਿੱਚ ਇੱਕ ਡੰਡੀ ਜਿਹੀ ਟੁੱਟੀ ਹੋਈ ਆ ਉੱਪਰ ਉਹਦੇ ਅੰਦਰ, ਉਹ ਸਾਰੇ ਦਾ ਸਾਰਾ ਹੀ ਚੇਂਜ ਹੋਣਾ। ਫਿਰ ਮੈਂ ਉਹਨੂੰ ਦੇਖਿਆ, ਮੈਂ ਕਿਹਾ ਵੀ ਉਹ ਕਾਹਤੇ ਖੜਾ ਹੈ ਉਹਦੇ ਵਿੱਚ। ਜਦ ਉਹਨੂੰ ਖੋਲ੍ਹ ਕੇ ਪਿੱਛੇ ਦੇਖਿਆ, ਥੱਲੇ ਤਾਂ ਥੱਲੇ ਦੇਖਣ ਦੀ ਜ਼ਰੂਰਤ ਨਹੀਂ, ਮੈਂ ਪਹਿਲਾਂ ਉੱਪਰ ਹੀ ਦੇਖਦਾ। ਉੱਪਰ ਜਦੋਂ ਮੈਨੂੰ ਖੋਲ੍ਹ ਕੇ ਦੇਖਿਆ ਤਾਂ ਉਹਦੇ ਪਿੱਛੇ ਦੀ ਇੱਕ ਤਾਰ ਹੀ ਨਿਕਲੀ ਹੋਈ ਸੀ, ਬਲ ਗਿਆ ਜੀ ਉਹ ਤੇ ਚੱਲ ਪਿਆ। ਹੁਣ ਬਾਪੂ ਦਾ ਹੁਣ ਕੰਮ ਹੋ ਗਿਆ ਥੋੜ੍ਹਾ ਜਿਹਾ ਸੁਖਾਲਾ। ਇੱਥੇ ਜਿਹੜੇ ਨਟ ਰੱਖੇ ਤੇ ਪਤਾ ਉਹ ਕਿੱਧਰ ਰੱਖ ਹੋ ਗਏ ਆਪਣੇ ਦੇ, ਇੱਕ ਉਹ ਤਾਂ ਹੋਰ ਆ ਕੁਛ, ਇੱਕ ਥੱਲੇ ਗਿਰ ਗਿਆ ਤਾਂ ਪੈਰਾਂ 'ਚ ਆਪਣੇ।
ਜੀ ਰੱਖੇ ਹੋਏ ਤੇ ਜੀ। ਇੱਕ ਆ ਪਿਆ।
ਇਹ ਹੈਗਾ ਉਹ ਉਹਦੇ ਉੱਪਰ ਵਾਲੇ।
ਅੱਛਾ ਜੀ।
ਤੇ ਬਾਕੀ ਦੇਖਦੇ ਹਾਂ ਹੁਣ ਅੱਗੇ, ਰੱਬ ਜਾਣਦਾ ਵੀ। ਉਹ ਹੁਣ ਚੱਲ ਮੇਨ ਗੱਲ ਤਾਂ ਇੱਥੇ ਉਹਦੀ ਆ ਵੀ ਉਹ ਚੱਲ ਪਿਆ ਬਸ, ਜਿਹੜਾ ਪਰਲਾ ਚੱਲ ਪਿਆ ਉਹਦੇ ਕੋਲ ਹੁਣ ਚੱਲਣਾ ਹੋ ਗਿਆ ਇੱਥੇ। ਰਾਤ ਬਰਾਤ ਲੋੜ ਪੈਂਦੀ ਹੈ ਫਿਰ ਫਾਦਰ ਸਾਹਿਬ ਨੂੰ।
ਇੰਨੇ ਕਾ ਥੋੜੇ ਵੈਸੇ ਉੱਦਾਂ ਹੈ ਖਤਰੇ ਵਾਲਾ ਕੰਮ ਹੈ ਜੀ ਇਹ। ਲਾਈਟ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ। ਚਲੋ ਸਾਨੂੰ ਥੋੜ੍ਹਾ ਜਿਹਾ ਤਾਂ ਐਕਸਪੀਰੀਅੰਸ ਹੈਗਾ ਏ। ਦਰਅਸਲ ਗੱਲ ਆ ਇਹ ਵੀ ਮੇਰੇ ਫਾਦਰ ਸਾਹਿਬ ਬਿਜਲੀ ਮਹਿਕਮੇ 'ਚ ਲੱਗੇ ਹੋਏ ਤੇ ਉਹਨਾਂ ਨੂੰ ਚਲੋ ਕਰਦੇ ਕਰਦੇ ਦੇਖ ਲੈਂਦੇ ਸੀ ਕੰਮ। ਉਹਦੇ ਬਾਅਦ ਸਾਡਾ ਰਾਜੂ ਬਾਈ ਜਗਤ ਮਾਸੜ, ਉਹ ਵੀ ਇਲੈਕਟ੍ਰੀਕਲ ਦਾ ਕੰਮ, ਇਲੈਕਟ੍ਰੀਸ਼ਨ ਦਾ ਕੰਮ ਕਰਦਾ ਰਿਹਾ ਕਾਫੀ ਟਾਈਮ ਉਹ। ਅਤੇ ਸਾਨੂੰ ਨਾਲ ਥੋੜ੍ਹਾ ਥੋੜ੍ਹਾ ਕੁ ਫਿਰ ਉਹ ਸਪੋਰਟ ਹੋ ਗਈ ਸਮਝ ਲਓ ਉਹਨਾਂ ਦੀ ਇੱਕ ਲੇਖੇ ਦੀ। ਯਾਨੀ ਕੋਈ ਵੀ ਕੰਮ ਹੈ ਸਾਵਧਾਨੀ ਗੱਲ ਜ਼ਰੂਰੀ ਹੈ, ਸਾਵਧਾਨੀ। ਇੱਥੇ ਤਾਂ ਫਿਰ ਇਹਨੇ ਬਖਸ਼ਣਾ ਨਹੀਂ, ਚਾਹੇ ਕੋਈ ਆਪਣਾ ਹੈ ਚਾਹੇ ਕੋਈ ਬੇਗਾਨਾ ਹੈ, ਇਹਨੇ ਨਹੀਂ ਬਖਸ਼ਣਾ ਹੈਗਾ। ਸੋ ਸੋਚ ਸਮਝ ਕੇ ਹੱਥ ਪਾਉਣਾ ਜਿਹਨੇ ਵੀ ਪਾਉਣਾ। ਕਿਤੇ ਮੇਰੀ ਵੀਡੀਓ ਦੇਖ ਕੇ ਆਪ ਵੀ ਕਰ ਦਿਓ ਸ਼ੁਰੂ ਪ੍ਰੋਜੈਕਟ ਵੀ ਅਸੀਂ ਵੀ ਕਰ ਲਈਏ ਆਪੇ। ਯਾਨੀ ਗੱਲ ਕੁਛ ਨਹੀਂ ਹੁੰਦੀ ਹੈਗੀ, ਬਹੁਤੀ ਬੜੀ ਗੱਲ ਨਹੀਂ।
ਹਾਰ ਕੇ ਕਹਿੰਦੇ ਹੁੰਦੇ ਆ ਨਾ ਵੀ ਮੈਨੂੰ ਇਹ ਬਲੀ ਦਾ ਬੱਕਰਾ ਬਣਨਾ ਪਿਆ ਬਈ।
ਲੱਗੀ ਦੀ ਅੱਗੇ ਪਿੱਛੇ ਕੁਛ ਬੋਲਣਾ।
ਤੁਸੀਂ ਤਾਂ ਆਪਣੇ ਹਥਿਆਰ ਘੇਰ ਕੇ ਲੰਘ ਗਏ।
ਹਥਿਆਰ ਹਥਿਆਰ ਕੋਈ ਨਹੀਂ ਕਹਿੰਦਾ, ਥੱਲੇ ਤਿੰਨ ਚਾਰ ਕੰਮ ਨਿਬੜ ਗਏ। ਪਾਪਾ ਜੀ ਦੀ ਲਾਈਟ ਬਾਲ ਕੇ ਆਇਆ ਥੱਲੇ, ਠੀਕ ਹੈ ਨਾ?
ਵੈਰੀ ਗੁੱਡ।
ਜਿਹੜਾ ਕੈਮਰਾ ਖੜਾ ਤਾਂ ਕੈਮਰਾ ਚਲਾਇਆ।
ਹੂੰ। ਅੱਛਾ।
ਮੈਂ ਚੋਣ ਗਿਆ, ਮੈਂ ਚੋਣ ਚੱਲਿਆ ਹੁਣ ਬਸ।
ਅੱਛਾ, ਬਸ ਐਂ ਕਰੋ, ਆਹ ਕੰਮ ਕਰ ਲਿਆ, ਆ ਕੇ ਤੁਸੀਂ ਤੜਕਾ ਲਾ ਦਿਓ।
ਹਾਂ, ਮੈਂ ਕਿਤੇ ਵਿਹਲੇ ਹੀ ਦਾ ਹੋ ਗਿਆ। ਫਿਰ ਤੂੰ ਗਾਂ ਚੋਲੇ, ਮੈਂ ਤੜਕੇ ਹੀ ਲਾ ਦਿੰਦਾ।
ਨਾ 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 ਨਾ, ਤੜਕਾ ਹੀ ਲਾ ਲੂੰਗੀ ਮੈਂ। ਅੱਜ ਕੱਲ ਗਾਏ ਚੋਣੀ ਸਾਨੂੰ ਬਹੁਤ ਔਖੀ ਆ, ਕਿਉਂਕਿ ਲੱਤਾਂ ਮਾਰਦੀ ਆ।
ਕੱਲ ਮੈਂ ਲੇਟ ਹੋਇਆ ਜੀ ਮਾਸੀ ਦੇ ਕੋਲ ਤੇ ਆਉਂਦਾ ਆਉਂਦਾ, ਮੈਨੂੰ ਇਹ ਵੀ ਨਹੀਂ ਦੱਸਿਆ ਇਹਨਾਂ ਨੇ ਵੀ ਗਾਂ ਚੋਈ ਨਹੀਂ ਹੈਗੀ। ਉਹ ਲਿਆ ਕੇ ਰੋਟੀ ਖਾਧੀ, ਆਰਾਮ ਕਾ ਪੈ ਗਏ ਮੈਚ ਲਾ ਕੇ ਦੇਖਣ। ਪਾਕਿਸਤਾਨ ਦਾ ਬੰਗਲਾਦੇਸ਼ ਦਾ ਚੱਲਦਾ ਸੀਗਾ ਮੈਚ। ਜਦ ਸਵੇਰੇ ਮੈਂ ਲਿਓਟੀ ਉਹਦੀ ਆਕੜੀ ਹੋਈ ਦੇਖੀ, ਮੈਂ ਵੀ ਇਹ ਤਾਂ ਕੰਮ ਔਖਾ ਹੋ ਗਿਆ।
ਹੂੰ।
ਫਿਰ ਹਾਕਾ ਮਾਰ ਕੇ ਤੇ ਦੂਈ ਬਾਲਟੀ ਮੰਗਵਾਈ। ਚਲ ਆਇਆ ਤਾਂ ਉਹਦੇ ਵਿੱਚ ਲੀਟਰ ਕੇ ਦੂਈ ਬਾਲਟੀ ਦੇ ਵਿੱਚ, ਪਰ ਗਣੀ ਹਾਜ਼ਮੇ ਕਰ ਗਈ। ਦੇਖ ਲੈ ਹੈ ਗੈਂ ਵੀ ਪਤਾ ਨਹੀਂ
ਹਾਂ, ਵੈਸੇ ਇੱਕ ਹੋਰ ਦੇਖਿਆ ਤੁਸੀਂ, ਮੈਨੂੰ ਆਏ ਤਾਂ ਵੀ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਹਨੇਰਾ ਹੋ ਗਿਆ, ਸਵੇਰੇ ਸਹੀ ਵੀ ਇਹਨੇ ਦੇ ਦੇਣਾ। ਰਿੰਕੀ ਵੀ ਹੈ ਨਹੀਂ ਉਹ ਜਮਾਂ ਹੀ।
ਨਾ ਰੰਗ ਦੀ ਸਵੇਰੇ,
ਦੁੱਧ ਵਾਸਤੇ ਰਿੰਗ ਤਾਂ ਜਾਵੇ ਡੰਗਰ।
ਰੰਗ ਦੀ ਸਵੇਰੇ।
ਚੋਣਾ ਥੋੜਾ ਜਿਹਾ ਔਖੀ ਆ, ਹੁਣ ਤੁਹਾਨੂੰ ਪਤਾ ਕਿੰਨੀਆਂ ਲੱਤਾਂ ਮਾਰਦੀਆਂ ਤੁਹਾਡੀਆਂ ਵੀ, ਕਈ ਵਾਰ ਆਵਾਜ਼ਾਂ ਉੱਪਰ ਸੁਣਦੀਆਂ ਹੁੰਦੀਆਂ, ਇਸ ਕਰਕੇ ਆ।
ਉਹ ਜਾਣ ਕੇ ਡਰਾਉਂਦਾ, ਮੈਂ ਉਹਨੂੰ ਕਹਿੰਦੀ ਕੁਛ ਨਹੀਂ। ਇੱਕ ਵਾਰ ਉਹੀ ਐ ਪ੍ਰੀਤ ਨੂੰ ਵੀ ਪਤਾ ਹੈ, ਦੇਖਣਾ ਮੈਂ ਕਹਿਣਾ ਐਂ ਕਰ ਦੇਣਾ, ਉਹ ਸਮਝ ਜਾਂਦੀ ਵੀ ਮੈਨੂੰ ਕੁੱਟੂਗਾ ਇਹਦਾ, ਐਨੇ 'ਚ ਡਰ ਜਾਂਦੀ ਫਿਰ ਉਹ।
ਹੂੰ। ਆਹੋ, ਇਹ ਤਾਂ ਹੈ ਵੀ ਘਰ ਦੇ ਵਿੱਚ ਕੰਮ ਤਾਂ ਸਾਰਿਆਂ ਨੂੰ ਹੁੰਦੇ ਆ, ਇਹ ਜੀ ਕੋਈ ਗੱਲ ਨਹੀਂ।
ਚਲੋ ਜੀ ਠੀਕ ਆ ਜੀ, ਹੁਣ ਤਾਂ ਸਬਜ਼ੀ ਸੁਬਜ਼ੀ ਹੈ। ਹਾਂ, ਕਿਆ ਹੋਇਆ?
ਹੁਣ ਮੇਰੀ ਗੱਲ ਸੁਣੋ, ਹੁਣ ਮੇਰੇ ਦਿਮਾਗ 'ਚ ਗੱਲ ਆ ਗਈ ਇੱਥੇ ਤੇ ਮੇਰੇ ਉਹ ਨਿਗਾਹ ਪਈ। ਤੁਹਾਡੇ ਵਰਗੇ ਪਤਾ ਕਿਆ ਕਹਿੰਦੇ ਨੇ ਆ, ਚਾਲੂ ਪੋਚਾ ਕਰਤਾ ਕੁਛ ਹੈ, ਹੋਰ ਕਿਆ ਕੰਮ ਆ ਤੁਹਾਨੂੰ, ਲੋਥੀ ਪਕਾਤੀਆਂ ਦੋ। ਹੁਣ ਦੇਖੋ ਤੁਸੀਂ ਆਏ, ਤੁਸੀਂ ਆ ਕੇ ਕੱਪੜੇ ਉਹ ਖੋਲ ਤੇ ਭਗਾ ਕੇ ਮਾਰੀ ਹੈ, ਜਰਾਬਾਂ ਉਹ ਤੁਸੀਂ ਉੱਥੇ ਗੇਰਤੀਆਂ, ਮੈਨੂੰ ਦਿਖ ਰਹੀਆਂ ਉਰੇ ਪਈਆਂ।
ਕਿੱਥੇ ਕਿੱਥੇ?
ਅਰ ਬੂਟ ਉਹ ਉੱਥੇ ਖੋਲਤੇ
ਤੈਨੂੰ ਪਤਾ ਨਹੀਂ ਕਿਆ ਦਿਖਦਾ, ਜਿਹੜਾ ਮੈਨੂੰ ਨਹੀਂ ਦਿਖਦਾ, ਜਿਹੜਾ ਮੈਨੂੰ ਨਹੀਂ ਦਿਖਦਾ ਔਰ ਉਹ ਤੈਨੂੰ ਦਿਖਦਾ।
ਕਮਰੇ ਦੇ ਵਿੱਚ, ਬੂਟ ਉਹ ਉੱਥੇ ਖੋਲਤੇ।
ਅੱਛਾ ਮਤਲਬ ਫਿਰ ਸੁਣੀ, ਦੇਖੋ ਜੀ, ਮੈਂ ਕਮਰੇ 'ਚ ਖੋਲੇ, ਇਹਦਾ ਮਤਲਬ ਇਹ ਕਹਿੰਦੀ ਸੀ ਵੀ ਉਹ ਉੱਥੇ ਬਰੈਂਡੇ ਵਿੱਚ ਖੋਲ ਕੇ ਆਉਂਦਾ ਮੈਂ ਬਾਹਰ।
ਹਾਂ ਹਾਂ, ਮੈਂ ਵੀ ਇਹਦਾ ਵੀ ਜਵਾਬ ਦਵਾਂਗੀ ਤੁਹਾਨੂੰ।
ਹਾਂ, ਅੱਛਾ, ਟਿਕਾਣਾ ਕਿਹੜਾ ਦੱਸ ਮੈਨੂੰ, ਤੈਂ ਮੈਨੂੰ ਦੱਸ।
ਸਹੀ ਟਿਕਾਣੇ ਦੇ ਉੱਪਰ ਚੀਜ਼ਾਂ ਤੁਸੀਂ ਰੱਖੋ। ਜੁੱਤੀ ਤੁਸੀਂ ਉੱਥੇ ਖੋਲਦੇ ਆ, ਜੁੱਤੀਆਂ ਦੇ ਕੋਲ ਰੈਕ 'ਚ।
ਸੁਣੀ ਮੇਰੀ, ਕਿੱਥੇ? ਜੁੱਤੀਆਂ ਦੇ ਕੋਲ ਜੁੱਤੀ ਖੋਲ ਦਿੰਦਾ ਜੀ।
ਜਰਾਬਾਂ ਖੁੱਲ ਗਈਆਂ, ਮਸ਼ੀਨ ਦੇ ਵਿੱਚ ਜਾ ਕੇ ਗੇਰ ਦਿੰਦੇ।
ਹਾਂ, ਅੱਛਾ, ਅੱਛਾ, ਫਿਰ ਐਂ ਵੀ ਕਹਿੰਦਾ ਤਾਂ ਜਦ ਹੁਣ ਮਸ਼ੀਨ ਹੌਲੀ ਹੌਲੀ ਜਦ ਮੈਂ ਮਸ਼ੀਨ 'ਚ ਕੱਪੜੇ ਗੇਰਨ ਲੱਗ ਜਾਣਾ, ਇਹਨੇ ਕਹਿਣਾ ਹੁਣ ਕਿੰਨਾ ਕੁ ਟਾਈਮ ਲੱਗਦਾ, ਬੰਦੇ ਨੂੰ ਆਪ ਵੀ ਤਾਂ ਸੋਚਣਾ ਚਾਹੀਦਾ, ਇੱਕ ਮੁੱਠੀ ਭਰ ਕੇ ਸਰਫ ਦੀ ਗੇਰ ਕੇ ਸੁੱਚੇ ਦੱਬਣੀ ਸੀ।
ਓਹੋ, ਉਹ ਗੱਲ ਨਹੀਂ ਹੈਗੀ।
ਹਾਂ, ਆਹੀ ਗੱਲ ਕਹਿਣੀ।
ਜੇ ਕੱਪੜੇ ਨਹੀਂ ਤੇ ਗੇਰਨੇ ਤਾਂ ਉਹਨਾਂ ਨੂੰ ਸਹੀ ਢੰਗ ਦੇ ਨਾਲ ਟੰਗ ਦਿੰਦੇ।
ਬਾਕੀ ਮੇਰੀ ਗੱਲ ਹੁਣ ਫਿਰ ਰਹਿ ਕੇ ਗਿਆ ਪਿੱਛੇ, ਜੇ ਕੱਪੜੇ ਲੈ ਜਾ ਕੇ ਮੈਂ ਮਸ਼ੀਨ ਦੇ ਵਿੱਚ ਪਾਤੇ, ਟੂਟੀ ਨੂੰ ਪਾਣੀ ਕੋਲੇ ਆ,
ਹਾਂ, ਮੈਂ ਚਲਾਉਣ ਚਲਾਉਣ ਨੂੰ ਵੀ ਨਹੀਂ ਕਿਹਾ ਹੈਗਾ।
ਉਹ ਫਿਰ ਰਹਿ ਕੇ ਗਿਆ, ਚਲਾਉਣ ਨੂੰ ਵੀ 2 ਮਿੰਟ ਚਲਾਉਣ ਨੂੰ ਵੀ ਨੀ ਲੱਗਣੇ।
ਉਹਨੂੰ ਟੰਗ ਦੋ, ਟੰਗ ਦੋ।
ਕਿੱਥੇ ਟੰਗ ਦਵਾਂ ਦੱਸ?
ਕਿੱਥੇ ਟੰਗੇ ਦੇ ਹੁੰਦੇ ਆ? ਕਿ ਭਗਾ ਭਗਾ ਕੇ ਮਾਰਨੇ ਆ ਫਿਰ ਉਹ ਬੀਬੀ।
ਬਗਾ ਬਗਾ ਕੇ
ਮੈਂ ਇਹ ਦੱਸਣਾ ਚਾਹੁੰਦੀ ਆ, ਇਹਦੇ ਤਾਂ ਰੋਜ਼ ਦਾ ਕੰਮ ਆ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅਗਰ ਨੂੰ ਹੋਰ ਵੀ ਮਤਲਬ ਮੇਰੇ ਵੀਰ ਭਾਈ ਵੀ ਦੇਖਦੇ ਹੋਣੇ ਆ, ਬਹੁਤ ਹੈਗੇ ਆ ਸੰਸਕਾਰੀ ਆਗਿਆਕਾਰੀ ਵੀ ਐਨ ਆਪਣਾ ਸਹੀ ਜਗ੍ਹਾ ਕੱਪੜਾ ਟੰਗੋ ਤੇ ਜੁੱਤੀਆਂ ਰੱਖੋ।
ਉੱਥੇ। ਅੱਛਾ, ਮੈਨੂੰ ਦੱਸ, ਜਿਹੜੀ ਕਰਨ ਵਾਲੀ ਇੱਕ ਟੋਕਰੀ ਜੀ ਹੈ, ਉਹ ਟੋਕਰੀ ਹੈ ਹੀ ਲਾਉਂਡਰੀ ਵਾਲੀ ਟੋਕਰੀ ਆ ਉਹ, ਜਿਹਨੂੰ ਮਰਜ਼ੀ ਵਿਖਾ ਵੀ ਲਾਉਂਡਰੀ ਟੋਕਰੀ ਆ ਉਹ, ਉਹਦੇ ਵਿੱਚ ਲਾਉਂਡਰੀ ਦਾ ਕੱਪੜਾ ਉਹਦੇ ਵਿੱਚ ਗਿਰਨਾ ਚਾਹੀਦਾ।
ਹੂੰ। ਅੱਛਾ ਅੱਛਾ, ਹੁਣ ਮੈਂ ਤੁਹਾਡੀ ਲਾਉਂਡਰੀ ਦੇਖੂੰਗੀ।
ਦਿਖਾ ਤਾਂ ਚੱਲ ਦੇਖ, ਚੱਲ ਦੇਖ, ਉੱਠ
ਹਾਂ, ਉਹ ਲਾਉਂਡਰੀ ਕਰਕੇ ਤਾਂ ਰੰਗ ਪਏ ਉਹਦੇ ਵਿੱਚ ਪਾਉਣ ਵਾਲੇ ਕੱਪੜੇ ਆ ਉਹਦੇ।
ਫਿਰ ਹੈ
ਲਾਉਂਡਰੀ ਲੂੰਡਰੀ ਵਾਲੇ ਕੱਪੜੇ ਉਹ ਨਹੀਂ ਹੈਗੇ, ਉਹ ਘਰ ਪਾਉਣੇ ਵਾਲੇ ਆ। ਉਹ ਆਪਣੇ ਕੱਢ ਕੇ ਉਹ ਪਾ ਲੈਂਦਾ।
ਫਿਰ ਮੇਰੀ ਗੱਲ ਹੈ, ਕੂੜੇ ਨਹੀਂ, ਕੂੜੇਦਾਨ ਦੇ ਵਿੱਚ ਕੂੜਾ ਪਾਇਆ ਜਾਂਦਾ ਹੈ ਕਿ ਕਸੂਰ ਪਾਇਆ ਜਾਂਦਾ?
ਅੱਗੇ ਵੀ ਪਤਾ ਤੁਹਾਨੂੰ, ਮੈਨੂੰ ਪਤਾ ਹੈ ਤੁਹਾਡਾ, ਸਮਝ ਗਏ? ਕੂੜੇਦਾਨ ਦੀ ਕੀ ਗੱਲ ਇਹਦੇ ਵਿੱਚ?
ਉਹ ਲਾਉਂਡਰੀ।
ਜੇ ਤਾਂ ਸ਼ੁਰੂ ਤੇ ਰੱਖੇ, ਚਾਹੇ ਆਪਾਂ ਥੈਲੇ 'ਚ ਪਾ ਕੇ ਰੱਖੀਏ। ਜੇ ਤੁਸੀਂ ਹਾਂ ਹੁਣ ਅੱਜ ਤੁਹਾਡੇ ਕੋਲ ਕੋਈ ਸਵਾਲ ਉੱਠ ਗਿਆ, ਤੁਸੀਂ ਕਹੋਗੇ ਉਹ ਤਾਂ ਥੈਲੇ 'ਚ ਪਾ ਦੋ, ਮੈਂ ਥੈਲੇ 'ਚ ਪਾਵਾਂ। ਤੁਹਾਨੂੰ ਨਹੀਂ ਪਤਾ ਵੀ ਕੱਦੇ ਦੇ ਧੋਤੇ ਕੱਪੜੇ ਥੈਲੇ 'ਚ ਪੈਂਦੇ ਹੋ, ਮੈਂ ਧੋਤੇ ਵੀ ਪਾਉਣੇ ਕੱਪੜੇ। ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦੀ ਆ ਵੀ ਦੂਏ ਨੂੰ ਕਹਿਣਾ ਬਹੁਤ ਸੌਖਾ ਏ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਤਿਹ ਜੀ, ਵੀਡੀਓ ਕਰੋ ਜੀ ਬੰਦ ਇੱਥੇ, ਅਗਲੀ ਵੀਡੀਓ 'ਚ ਮਿਲਦੇ ਕਿਸੇ 'ਚ।